ਦੇ ਵੱਲੋਂ ਕਿਸਾਨਾਂ ਨੂੰ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਉਣ ਦੇ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਕਰੋੜਾਂ ਰੁਪਏ ਖਰਚ ਕਰਕੇ ਕਿਸਾਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਹੀ ਗੁਰਦਾਸਪੁਰ ਦੀ ਬਬਹਾਲੀ ਨਹਿਰ ਤੋਂ ਕਈ ਛੋਟੇ ਖਾਲੇ ਜਿਹੜੇ ਖਾਲੇ ਨੇ ਉਹ ਬਣਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਤੱਕ ਪਾਣੀ ਪਹੁੰਚਾਉਣ ਵਾਸਤੇ ਦੱਸਦੇ ਕਿ ਸਮੀਕਰਨ ਜਿਹੜੀ ਕੰਪਨੀ ਨੂੰ ਗੁਰਦਾਸਪੁਰ ਦੀ ਤਿਬੜੀ ਡਿਵੀਜ਼ਨ ਦੇ ਵਿੱਚ ਕਰੀਬ ਇੱਕ ਕਰੋੜ ਦੇ ਰੁਪਏ ਦਾ ਠੇਕਾ ਦਿੱਤਾ ਗਿਆ ਹੈ, ਪਰ ਇਸ ਕੰਪਨੀ ਦੇ ਵੱਲੋਂ ਨਿਯਮਾਂ ਨੂੰ ਛਿੱਕੇ ਟੰਗ ਕੇ ਬਹੁਤ ਹੀ ਘਟੀਆ ਕੁਆਲਿਟੀ ਦੀਆਂ ਇੱਟਾਂ ਵਰਤੀਆਂ ਜਾ ਰਹੀਆਂ ਨੇ। ਇਸ ਬਾਰੇ ਜਦੋਂ ਮੌਕੇ ਤੇ ਕੰਮ ਕਰਵਾ ਰਹੇ ਨਹਿਰੀ ਵਿਭਾਗ ਦੇ ਕਰਮਚਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਜਵਾਬ ਦੇਣ ਤੋਂ ਭੱਜਦਾ ਹੋਇਆ ਦਿਖਾਈ ਦਿੱਤਾ। ਉਸਨੇ ਕਿਹਾ ਕਿ ਇਹ ਜਵਾਬ ਤਾਂ ਨਹਿਰੀ ਵਿਭਾਗ ਦੇ ਅਧਿਕਾਰੀ ਜਾਂ ਫਿਰ ਠੇਕੇਦਾਰ ਹੀ ਦੇ ਸਕਦੇ ਨੇ।
ਇਹ ਜਿਹੜੇ ਖਾ ਮੌਕੇ ਦੀ ਤੁਸੀਂ ਅ, ਦੱਸਿਆ ਹੈ, ਇਹ ਸੀਮੈਕਸ ਕੰਪਨੀ ਵੱਲੋਂ ਖਾਲ ਬਣਾਏ ਜਾ ਰਹੇ ਨੇ। ਹਾਂਜੀ, ਜੇ ਉਹ ਮੈਨੂੰ ਮੇਰੇ ਧਿਆਨ ਵਿੱਚ ਆਇਆ ਵੀ ਇੱਟ ਮਾੜੀ ਆ ਰਹੀ ਹੈ, ਇਹਨੂੰ ਆਪਾਂ ਤੁਰੰਤ ਮਾਰਕਿੰਗ ਕਰਾ ਕੇ ਵਾਪਸ ਕਰਾਵਾਂਗੇ ਤੇ ਏ ਕਲਾਸ ਬ੍ਰਿਕ ਨਾਲ ਦਾ ਕੰਮ ਸ਼ੁਰੂ ਉਹ ਡਿਸਮੈਂਟਲ ਕਰਾਵਾਂਗੇ। ਮੈਂ ਉਹੀ ਤੁਹਾਨੂੰ ਜਿੱਦਾਂ ਦੱਸਿਆ ਵਾ, ਜਿਹੜੀ ਲੋ ਕੁਆਲਿਟੀ ਦੀ ਇੱਟ ਆਈ ਹੈ ਉਹ ਆਪਾਂ ਵਾਪਸ ਕਰਾਂਗੇ ਤੇ ਠੇਕੇਦਾਰ ਨੂੰ ਸਖਤ ਹਦਾਇਤ ਦੇ ਦੇਵਾਂਗੇ ਵੀ ਏ ਕਲਾਸ ਬ੍ਰਿਕ ਕੰਮ ਵਿੱਚ ਵਰਤੀ ਜਾਵੇ। ਬਿਲਕੁਲ ਜੀ, ਆਪਾਂ ਪਹਿਲੇ ਵੀ ਇਹਦਾ ਜੋ ਸੀਗੀ ਮੈਂ ਇੰਸਪੈਕਸ਼ਨ ਕੀਤੀ ਸੀਗੀ, ਲੋ ਕੁਆਲਿਟੀ ਬ੍ਰਿਕ ਆਈ ਸੀਗੀ ਤੇ ਆਪਾਂ ਨਾਲੋਂ ਨਾਲ ਹੀ ਕੰਮ ਵਿੱਚ ਨਹੀਂ ਵਰਤੀ ਗਈ ਤੇ ਨਾਲੋਂ ਨਾਲ ਹੀ ਆਪਾਂ ਵਾਪਸ ਕੀਤੀ ਸੀਗੀ। ਸੀਮੈਕਸ ਵਾਲਿਆਂ ਕੋਲ ਜੀ ਇਹ ਖਾਲਾ ਜਿਹੜਾ ਹੈਗਾ ਵਾ ਤੀਹ ਕੁ ਲੱਖ ਦਾ ਹੈਗਾ ਜੀ, ਉਹ ਵੀ ਪੰਜਾਹ ਸੱਠ ਲੱਖ ਦਾ ਹੈਗਾ ਜੀ। ਨਹੀਂ, ਸਰਕਾਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਜੀ ਆਪਾਂ, ਜੋ ਵੀ ਕੰਮ ਹੋਏਗਾ ਐਸ ਪਰ ਸਪੈਸੀਫਿਕੇਸ਼ਨ।
ਹਾਂਜੀ।
ਭਾਜੀ, ਇੱਟਾਂ ਦੇ ਉੱਪਰੋਂ ਨਾਮ ਤੱਕ ਜਿਹੜਾ ਵਾ ਉਹ ਮਿਟਿਆ ਹੋਇਆ ਹੈਨਾ?
ਹਾਂਜੀ। ਹਾਂਜੀ।
ਤੇ ਫਿਰ ਇੱਟ ਸਹੀ ਕਿੱਦਾਂ ਹੋਈ? ਤੁਸੀਂ ਮਿਸਤਰੀ ਜੇ।
ਮੈਂ ਭੱਠੇ ਤੇ- ਮੇਰੀ ਗੱਲ ਸੁਣੋ, ਮੈਂ ਭੱਠੇ ਤੇ ਜਾ ਕੇ ਨਾਂ ਨਹੀਂ ਲਿਖਣੇ ਇੱਟਾਂ ਤੇ, ਠੀਕ ਆ ਜੀ? ਮੇਰੀ ਹੈਗੀ ਤੇ ਦਿਹਾੜੀ ਦਾ ਕੰਮ, ਮੇਰੇ ਚਾਰ ਬੰਦੇ ਪੰਜ ਛੇ ਦੇ ਬੈਠੇ ਆ।
ਨਹੀਂ, ਤੁਹਾਡੇ ਲਈ ਸਹੀ ਆ ਮਤਲਬ ਉਹ ਤਾਂ ਗੱਲ
ਮੇਰੇ ਵਾਸਤੇ ਆ ਮੈਨੂੰ ਮੈਂ ਥੋੜੀ ਲਿਖਣੇ ਇੱਟਾਂ ਤੇ ਨਾਂ ਜੀ, ਉਹ ਭੱਠੇ ਵਾਲਿਆਂ ਨੇ ਜਾ ਕੇ ਗੱਲ ਕਰੋ ਉੱਥੇ ਜਾ ਕੇ।
ਨਹੀਂ, ਉਹ ਤਾਂ ਬਾਰਿਸ਼ ਪਈ ਹੋਈ ਆ, ਇੱਟ ਜਿਹੜੀ ਸਾਰੀ ਦੋਮ ਆ ਇਹ ਅ, ਜਿੱਦਾਂ ਉੱਤੇ ਬਾਰਿਸ਼ ਪਈ।
ਇਹ ਮੈਨੂੰ ਨਹੀਂ ਪਤਾ ਬਾਰਿਸ਼ ਪਈ ਹੈ ਕਿ ਜਾਂ ਤੁਸੀਂ ਮਟਾ ਕੇ ਆਏ ਕਿ ਜਾਂ ਕੌਣ ਮਟਾ ਕੇ ਆਏ, ਮੈਨੂੰ ਨਹੀਂ ਪਤਾ ਜੀ। ਮੇਰੀ ਲੇਬਰ ਨੂੰ ਕੰਮ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ ਜਾ ਕੇ।